ਵਿਜੀਲੈਂਸ ਬਿਊਰੋ ਨੇ ਅਬੋਹਰ ਸਥਿਤ State Bank of India branch ਵਿੱਚ ਤੈਨਾਤ ਸਹਾਇਕ ਮੈਨੇਜਰ ਸੁਨੀਲ ਕੁਮਾਰ ਨੂੰ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ। ਵਿਜੀਲੈਂਸ ਬਿਊਰੋ ਨੇ ਇਹ ਕਾਰਵਾਈ ਪਿੰਡ ਬਹਾਵਵਾਲਾ ਦੇ ਵਾਸੀ ਸੁਖਪਾਲ ਸਿੰਘ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਕੀਤੀ ਹੈ। ਇਲਜ਼ਾਮ ਨੇ ਕਿ ਮੁਲਜ਼ਮ ਮੁਲਾਜ਼ਮ ਨੇ ਡੈਥ ਕਲੇਮ ਵੈਰੀਫਿਕੇਸ਼ਨ ਭੇਜਣ ਦੇ ਲਈ ਬਾਰਾਂ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ, ਜਿਸ ਦੀ ਸ਼ਿਕਾਇਤ ਮਿਲਣ ਤੇ ਪੁਲਿਸ ਨੇ ਟਰੈਪ ਲਗਾ ਕੇ ਮੁਲਜ਼ਮ ਬੈਂਕ ਮੈਨੇਜਰ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਦੇ ਵਿੱਚ ਰਿਸ਼ਵਤ ਦੀ ਪਹਿਲੀ ਕਿਸ਼ਤ ਵਜੋਂ ਦਸ ਹਜ਼ਾਰ ਰੁਪਏ ਲੈਂਦਿਆਂ ਕਾਬੂ ਕਰ ਲਿਆ।
ਕੁਲਵੰਤ ਸਿੰਘ ਵਾਸੀ ਪਿੰਡ ਬਹਾਵਵਾਲਾ, ਉਹਨੇ ਆ ਕੇ ਸਾਡੇ ਪਾਸ ਸਟੇਟਮੈਂਟ ਤੇ ਵਿਜੀਲੈਂਸ ਬਿਊਰੋ ਦਫ਼ਤਰ ਫਾਜ਼ਿਲਕਾ ਰਿਕਾਰਡ ਕਰਾਈ ਹੈ ਕਿ ਉਹ ਡੇਅਰੀ ਫਾਰਮ ਦਾ ਕੰਮ ਕਰਦਾ ਸੀਗਾ। ਉਹਨੇ ਆਪਦੇ ਜਿਹੜੇ ਪਸ਼ੂ ਹੈ ਡੇਅਰੀ ਫਾਰਮ ਦੇ, ਉਹਨਾਂ ਦਾ ਇੰਸ਼ੋਰੈਂਸ ਕਰਾਇਆ ਸੀਗਾ S B I insurance company ਤੋਂ, ਸਟੇਟ ਬੈਂਕ ਆਫ ਇੰਡੀਆ ਤੋਂ। ਉਹਦੀ ਜੂਨ ਦੇ ਵਿੱਚ ਉਹਦੀ ਇੱਕ ਗਾਂ ਦੀ ਡੈਥ ਹੋ ਗਈ ਤੇ ਉਹਨੇ ਉਹਦਾ ਜਿਹੜਾ ਕਲੇਮ ਲੈਣ ਲਈ ਸੰਬੰਧਿਤ ਕੰਪਨੀ ਨੂੰ ਸਾਰਾ ਉਹਦਾ ਜਿਹੜਾ ਹੈਗਾ ਪੋਸਟਮਾਰਟਮ ਰਿਪੋਰਟ, ਉਹਦੇ ਡਾਕੂਮੈਂਟ ਜਿਹੜੇ ਉਹਦੀਆਂ ਫੋਟੋ ਵਗੈਰਾ ਸੈਂਡ ਕਰਤੀਆਂ। ਉਸ ਤੋਂ ਬਾਅਦ ਉਹਨਾਂ ਨੇ ਇਹ ਇੱਕ ਇਹਦਾ ਉਹਦਾ ਕਲੇਮ ਉਹਦਾ ਦੇਣਾ ਸੀਗਾ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਇੱਕ ਸੰਬੰਧਿਤ ਜਿਹੜਾ ਅਕਾਊਂਟ ਤੁਹਾਡਾ ਬੈਂਕ ਦੇ ਵਿੱਚ ਹੈਗਾ S B I ਦੇ ਵਿੱਚ, ਉੱਥੋਂ ਤੁਸੀਂ ਨੈਫਟ ਫਾਰਮ ਹੁੰਦਾ ਹੈ, ਨੈਸ਼ਨਲ ਇਲੈਕਟ੍ਰੋਨਿਕ ਫੰਡ ਟ੍ਰਾਂਸਫਰ, ਉਹਦਾ ਕ- ਕਾਗਜ਼ ਜਿਹੜੇ ਡਾਕੂਮੈਂਟ ਹੈਗੇ ਆ ਸਟੈਂਪ ਲਵਾ ਕੇ ਭੇਜੋ। ਇਹ ਇੱਥੇ ਜਿਹੜਾ ਹੈਗਾ ਸਾਡਾ ਮੁਦਈ S B I ਦੀ ਜਿਹੜੀ ਮੇਨ ਬ੍ਰਾਂਚ ਇੱਥੇ ਹੈਗੀ ਆ ਅਬੋਹਰ, ਉੱਥੇ ਗਿਆ ਜੀ। ਉੱਥੇ ਉੱਥੇ ਸੁਨੀਲ ਕੁਮਾਰ ਹੈਗਾ ਜੀ, B D M business development manager, ਉਹਨੂੰ ਮਿਲਿਆ। ਉਹਨੂੰ ਦੱਸਿਆ ਵੀ ਇਸ ਤਰ੍ਹਾਂ ਮੇਰਾ ਇੰਸ਼ੋਰੈਂਸ ਹੈਗਾ, ਇਹਨਾਂ ਇਹਨਾਂ ਵਾ- ਰਾਹੀਂ ਹੀ ਕੀਤਾ ਗਿਆ ਵੀ ਗਾਂ ਦੀ ਡੈਥ ਹੋ ਗਈ ਆ। ਉਹ ਉਹਦਾ ਜਿਹੜਾ ਨੈਫਟ ਫਾਰਮ ਭੇਜਣਾ ਸੀ ਸੰਬੰਧਿਤ ਕੰਪਨੀ ਨੂੰ, ਉਹ ਭੇਜਣ ਦੀ ਖਾਤਰ ਇਹਨੇ ਜਿਹੜਾ ਸੁਨੀਲ ਕੁਮਾਰ ਨੇ ਉਹਨੂੰ ਆਖਿਆ ਵੀ ਮੈਂ ਬਾਰਾਂ ਹਜ਼ਾਰ ਰੁਪਈਆ ਮੈਨੂੰ ਰਿਸ਼ਵਤ ਦੇਵੇਂਗਾ ਤੇ ਮੈਂ ਤੇਰਾ ਤਾਂ ਭੇਜੂ। ਇਹ ਕਾਫੀ ਦਿਨ ਜਾਂਦਾ ਰਿਹਾ, ਇਹਨੂੰ ਟਾਲ ਮਟੋਲ ਕਰਦਾ ਰਿਹਾ। ਅਖੀਰ ਇਹ ਸਾਡੇ ਕੋਲ ਇੱਥੇ ਆਇਆ, ਇਹ ਆਪਦਾ ਸਾਰਾ ਰਿਕਾਰਡਿੰਗ ਕਰਕੇ ਸਾਰੀ ਲੈ ਕੇ ਇੱਥੇ ਆਇਆ ਤੇ ਜਿਸ ਨੂੰ ਅਸੀਂ ਇਹਦਾ ਬਿਆਨ ਲਿਖ ਕੇ ਇਹ ਇਹਦਾ ਅੱਜ ਇਹਨੇ ਪਹਿਲੀ ਕਿਸ਼ਤ ਬਾਰਾਂ ਹਜ਼ਾਰ ਚੋਂ ਦਸ ਹਜ਼ਾਰ ਰੁਪਇਆ ਦੇਣਾ ਸੀਗਾ, ਦੋ ਹਜ਼ਾਰ ਰੁਪਇਆ ਉਹਨੇ ਕਿਹਾ ਵੀ ਮੈਂ ਬਾਅਦ ਚ ਲੈ ਲਊਂਗਾ। ਉਹਨੂੰ ਅਸੀਂ ਨਾਲ ਲੈ ਕੇ ਸਾਡੇ ਨਾਲ ਜਿਹੜੇ ਪ੍ਰਾਈਵੇਟ ਸਰਕਾਰੀ ਗਵਾਹ ਹੈਗੇ ਸੀ ਵਰਨ ਕੁਮਾਰ ਐਫ ਓ ਪਨਸਪ ਤੇ ਕੁਲਦੀਪ ਕੁਮਾਰ ਏਡੀਓ ਐਗਰੀਕਲਚਰ ਡਿਵੈਲਪਮੈਂਟ ਅਫਸਰ ਫਾਜ਼ਿਲਕਾ, ਇਹ ਬਤੌਰ ਸਾਡੇ ਨਾਲ ਸਰਕਾਰੀ ਗਵਾਹ ਗਏ। ਅਸੀਂ ਇਹਨੂੰ ਜਾ ਕੇ ਉੱਥੇ ਜਿਹੜਾ ਸ਼ੈਡੋ ਗਵਾਹ ਨਿਯੁਕਤ ਕਰਕੇ ਅਸੀਂ ਟਰੈਪ ਕੀਤਾ ਤੇ ਇਹਨੂੰ ਜਿਹੜੇ ਹੈਗਾ ਸੁਨੀਲ ਕੁਮਾਰ ਨੂੰ ਉੱਥੇ ਰੈੱਡ ਹੈਂਡਡ ਦਸ ਹਜ਼ਾਰ ਰੁਪਏ ਲੈਂਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਜੀ।
ਸਰ, ਕਿੰਨੇ ਟਾਈਮ ਤੋਂ ਡਿਮਾਂਡ ਕਰ ਰਹੇ ਸੀ?
ਇਹ ਕਾਫੀ ਦਿਨ ਹੋ ਗਏ ਜੀ, ਕਹਿੰਦਾ ਮੈਨੂੰ ਇਹ ਲਾਰੇ ਲਾ ਰਿਹਾ ਸੀਗਾ ਵੀ ਮੇਰਾ ਇੰਸ਼ੋਰੈਂਸ ਮੈਨੂੰ ਮਿਲ ਨਹੀਂ ਰਿਹਾ ਸੀਗਾ। ਸੱਠ ਹਜ਼ਾਰ ਰੁਪਇਆ ਕਲੇਮ ਇਹਦਾ ਮਨਜ਼ੂਰ ਹੋਇਆ ਸੀਗਾ।
ਅੱਛਾ, ਗ੍ਰਿਫਤਾਰੀ ਕਿੱਥੋਂ ਹੋਈ ਸਰ?
ਇਹਦੀ ਗ੍ਰਿਫਤਾਰੀ ਜੀ ਅਸੀਂ ਉੱਥੇ ਨ- ਜਿਹੜਾ ਬੈਂਕ ਹੈਗਾ S B I ਦਾ ਮੇਨ ਉੱਥੇ ਅਬੋਹਰ, ਉਹਦੇ ਬਾਹਰ ਹੀ ਆ ਕੇ ਇਹਨੇ ਉੱਥੇ ਗਰਾਊਂਡ ਦੇ ਵਿੱਚ ਉਹਨੇ ਸਾਈਡ ਤੇ ਹੋ ਕੇ ਪੈਸੇ ਫੜੇ ਸੀਗੇ ਤੇ ਇਹਨੂੰ ਰੈੱਡ ਹੈਂਡਡ ਅਸੀਂ ਉੱਥੇ ਅਰੈਸਟ ਕੀਤਾ।
ਇਸ ਤੋਂ ਇਸ ਤੋਂ ਪਹਿਲਾਂ ਵੀ ਸਰ ਹੋਰ ਮਾਮਲਿਆਂ ਦੇ ਵਿੱਚ ਹੋਈ?
ਸੀ ਤੁਹਾਡੇ ਵੱਲੋਂ ਮੁਹੱਈਆ ਕਰਾਈ ਸੀ?
ਹਾਂਜੀ,
ਇਸ ਤੋਂ ਪਹਿਲਾਂ ਵੀ ਹੋਰ ਪਾਸੇ ਕਾਰਵਾਈ ਪਾਈ ਨੇ ਆਦੀ ਕੋਈ?
ਨਹੀਂ, ਇੰਨੀ ਕਾਰਵਾਈ ਤਾਂ ਜੀ ਉੱਥੇ ਜਿਹਦੇ ਬਾਰੇ ਜਿੰਨੇ ਰੇਹੜੀਆਂ ਰੂੜੀਆਂ ਵਾਲੇ ਲਾਗੇ ਬੈਠੇ ਸੀ, ਸਾਰੇ ਕਹਿ ਰਹੇ ਸੀ ਵੀ ਇਹ ਕਾਫੀ ਇਹੋ ਜਿਹੇ ਮਾਮਲੇ ਸਾਡੇ ਤਾਂ ਅਸੀਂ ਰੋਜ਼ ਹੀ ਵੇਖਦੇ ਹਾਂ ਵੀ ਭ੍ਰਿਸ਼ਟਾਚਾਰ ਕਾਫੀ ਕਰਦਾ ਹੈ।
ਕਰੰਸੀ ਤੁਹਾਡੇ ਵੱਲੋਂ ਮੁਹੱਈਆ ਕਰਾਈ ਗਈ ਸੀ ਜੀ?
ਨਹੀਂ ਜੀ, ਕਰੰਸੀ ਉਹਨਾਂ ਨੇ ਆਪ ਪੈਦਾ ਕੀਤੀ ਹੈ। ਹਾਂ, ਮਦਈ ਮਦਈ ਵਗੈਰਾ ਨੰਬਰੀ ਨੋਟ ਹੈ ਜੀ, ਸਾਰਾ ਕੁਝ ਸਾਡੇ ਕੋਲ ਫਰਦਾਂ ਪੜੀਆਂ।
ਕੋਈ ਨੰਬਰ ਵਗੈਰਾ ਨੋਟ ਕੀਤੇ ਗਏ ਸੀ?
ਉਹਨਾਂ ਨੰਬਰੀ ਨੋਟ ਪੰਜ ਪੰਜ ਸੌ ਦੇ ਸਾਰੇ ਹੈਗੇ ਸੀ, ਉਹ ਮਦਈ ਨੇ ਆਪ ਦਿੱਤੇ ਆ। ਜਾ ਕੇ ਅਸੀਂ ਉਹਨੂੰ ਜੋ ਵੀ ਸਾਡੀ ਕਾਰਵਾਈ ਹੁੰਦੀ ਵਿਜੀਲੈਂਸ ਦੀ ਅਸੀਂ ਖਿਲਾਫ।
ਸਰ, ਆਰੋਪੀ ਕਿੱਥੋਂ ਰਹਿਣ ਵਾਲਾ ਹੈ?
ਇਹ ਇੱਥੇ ਇੱਕ, ਵੈਸੇ ਤਾਂ ਬੇਸਿਕਲੀ ਰਾਜਸਥਾਨ ਦਾ ਹੈਗਾ ਜੀ, ਅਹ ਬੀਰਵਾਲਾ ਦਾ ਤੇ ਬੀਰਵਾਣਾ, ਤੇ ਇਹ ਇਹਦੀ ਰਿਹਾਇਸ਼ ਇੱਥੇ ਸੀਤੋ ਰੋਡ ਤੇ ਦੇ ਕੋਈ ਰੈਂਟ ਤੇ ਮਕਾਨ ਲੈ ਕੇ ਇੱਥੇ ਰਹਿੰਦਾ।
ਇਹ S B I ਦਾ ਪਰਮਾਨੈਂਟ EMPLOYEE ਹੈ ਜੀ?
ਇਹ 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 ਅਜੇ ਅਸੀਂ ਇਨਵੈਸਟੀਗੇਸ਼ਨ 'ਚ ਵੇਖਾਂਗੇ ਜੀ। ਇਹ ਉਹਨਾਂ ਜਿਹੜਾ ਹੈਗਾ S B I ਦਾ ਜਨਰਲ ਇੰਸ਼ੋਰੈਂਸ ਕੰਪਨੀ ਦੇ ਵਿੱਚ ਬੀਡੀਐਮ ਲੱਗਿਆ ਹੋਇਆ।